ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਵਾਸਤੇ ਲੈ ਕੇ ਆ ਗਏ ਆਪਾਂ ਵਧੀਆ ਵੀਡੀਓ ਜੀ। ਇਹ ਵੀਡੀਓ ਹੈਗੀ ਜੀ ਸਾਊਥ ਸਾਈਡ ਦੀ, ਜੋ ਆਪਾਂ ਮੰਦਿਰ ਵਿੱਚ ਸ਼ਿਵਲਿੰਗ ਤੇ ਦੁੱਧ ਚੜਾਉਣਾ ਜੀ। ਇਹਨਾਂ ਨੇ ਇੱਕ ਵਧੀਆ ਜੁਗਾੜ ਕੀਤਾ ਹੋਇਆ ਜੀ। ਜਿੰਨਾ ਵੀ ਦੁੱਧ ਲੈਣਾ ਦੁਕਾਨ ਤੋਂ ਲੈ ਕੇ ਦੁੱਧ, ਇਹ ਇੱਕ ਪਤੀਲੇ ਦੇ ਵਿੱਚ ਪਾਉਂਦੇ ਨੇ ਜੀ। ਇੱਥੋਂ ਦੀ ਇੱਕ ਸੰਸਥਾ ਹੈਗੀ ਜੀ, ਇਹ ਸੰਸਥਾ ਇਹ ਸਾਰਾ ਦੁੱਧ ਇਕੱਠਾ ਕਰਕੇ ਲੈ ਜਾਂਦੀ ਹੈ ਜੀ। ਇਸ ਤੋਂ ਬਾਅਦ ਬਾਈ ਜੀ ਇਸ ਨੂੰ ਉਬਾਲਾ ਦਵਾ ਕੇ, ਖੰਡ ਮਿੱਠਾ ਪਾ ਕੇ ਇਹਦੇ ਵਿੱਚ ਇਸ ਨੂੰ ਇਕੱਠਾ ਕਰਕੇ ਜੋ ਵੀ ਇਹਨਾਂ ਦੇ ਆਪਣੇ ਸੰਸਥਾ ਵਾਲੇ ਕਮੇਟੀ ਵਾਲੇ ਮੈਂਬਰ ਨੇ, ਮੋਟਰਸਾਈਕਲ ਤੇ ਲਿਜਾ ਕੇ ਬਾਈ ਜੀ ਇਹ ਇੱਕ ਗਰੀਬ ਝੁੱਗੀਆਂ ਝੋਪੜੀਆਂ ਜਿੱਥੇ ਹੁੰਦੀਆਂ ਨੇ ਜੀ, ਉੱਥੇ ਲੈ ਕੇ ਜਾਂਦੇ ਨੇ ਜੀ। ਇਹ ਇਹਨਾਂ ਦੀ seva ਕਰਦੇ ਨੇ, ਆਹ ਸੰਸਥਾ ਦਾ ਇਹਨਾਂ ਦਾ ਨਾਮ ਆ ਜੀ। ਤੇ ਜੋ ਜ਼ਰੂਰਤਮੰਦ ਨੇ, ਲੋੜਵੰਦ ਨੇ ਬਾਈ ਜੀ, ਜਿਨ੍ਹਾਂ ਨੂੰ ਬਾਈ ਇਹ ਚੀਜ਼ ਦੀ ਲੋੜ ਆ, ਦੁੱਧ ਦੀ ਲੋੜ ਆ, ਉੱਥੇ ਜਾ ਕੇ ਵਰਤਾਉਂਦੇ ਨੇ ਬਾਈ ਜੀ। ਆਪਾਂ ਨੂੰ ਵੀਡੀਓ ਬਾਈ ਬਹੁਤ ਵਧੀਆ ਲੱਗੀ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ ਤੇ ਵੀਡੀਓ ਸ਼ੇਅਰ ਜ਼ਰੂਰ ਕਰੋ ਬਾਈ ਜੀ। ਜੋ ਕਿ ਆਪਣੇ ਇੱਥੇ ਵੇਸਟ ਜਾਂਦਾ ਦੁੱਧ ਬਾਈ ਨਾਲੀਆਂ 'ਚ, ਦੇਖੋ ਕਿਸੇ ਵੀ ਕਮੇਟੀ ਦੇ ਇਹ ਕੰਨਾਂ ਵਿੱਚ ਵਗ ਜਾਵੇ ਜੀ, ਤਾਂ ਉਹ ਕਮੇਟੀ ਵੀ ਇਸ ਤਰ੍ਹਾਂ ਕਰੇ ਵੀ ਜਿੰਨਾ ਵੀ ਦੁੱਧ ਆਉਂਦਾ ਗਾ ਉਹ ਇੱਕ ਪਤੀਲੇ ਵਿੱਚ ਪਾਵੇ, ਜੇ ਉਹ ਲੋੜਵੰਦ ਆ ਉਹਨੂੰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਆ ਜੀ। ਨਾਲੇ ਵੇਸਟਿੰਗ ਦੀ ਬਚਤ ਰਹੂਗੀ, ਨਾਲੇ ਜਿਹੜਾ ਦੁੱਧ ਆਪਣਾ ਸਹੀ ਜਗ੍ਹਾ ਤੇ ਜਾਣਾ ਗਾ ਉਹ ਸਹੀ ਜਗ੍ਹਾ ਤੇ ਲੱਗ ਰਿਹਾ। ਦੇਖੋ ਜੀ ਬਾਈ, ਵੀਡੀਓ ਦੇਖ ਕੇ ਦਿਲ ਖੁਸ਼ ਹੋ ਗਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਪਹੁੰਚ ਸਕੇ ਆਪਣੇ ਸੰਸਥਾ ਤੱਕ, ਜੋ ਆਪਣੇ ਮੰਦਰ ਮਸਜਿਦ ਕੁਛ ਵੀ ਚਲਾਉਂਦੀਆਂ ਨੇ ਜੀ, ਜਿੱਥੇ ਇਸ ਤਰ੍ਹਾਂ ਦੇ ਚੜ੍ਹਾਵੇ ਚੜ੍ਹਦੇ ਨੇ, ਮਤਲਬ ਖਾਣ ਪੀਣ ਯੋਗ, ਉਹਨੂੰ ਇੱਕ ਸਹੀ ਜਗ੍ਹਾ ਤੇ ਲਿਆ ਕੇ ਵੰਡਿਆ ਜਾਵੇ। ਧੰਨਵਾਦ ਬਾਈ।